ਪਤਾ 5000 ਵੀ ਭਰਦਾ ਸੀ, ਮੀਟ ਵੀ ਖਾਂਦੇ ਸੀ, ਆਂਡੇ ਵੀ ਖਾਂਦੇ ਸੀ, ਦਾਰੂ ਵੀ ਪੀਂਦੇ ਸੀ। ਤੇ ਇਹਨਾਂ ਨੇ ਪਰਚਾ ਤਾਂ ਕੀ ਪਾਉਣਾ, ਸਾਰੀ ਰਾਤ ਕੁੱਟ ਮਾਰ ਇੰਨੀ ਕੀਤੀ, 1 ਵਜੇ ਲਿਆ ਕੇ ਮੰਡੀ 'ਚ ਇਹਨਾਂ ਨੇ ਮਨਾ ਕੇ ਕੁੱਟ ਕੇ, ਕਹਿੰਦੇ ਅਸੀਂ ਤੁਹਾਨੂੰ ਕਹਿੰਦੇ ਆ, ਕਹਿੰਦਾ ਮੈਂ ਤੇਰੇ ਤੇ ਪਰਚਾ ਨਹੀਂ ਪਾਉਂਦਾ। ਪੰਜ ਪੇਟੀ ਦੀਆਂ ਹਰਿਆਣੇ ਦੀਆਂ ਗੱਡੀ ਬਦਲ ਕੇ ਲਿਜਾ ਕੇ 5 ਵਜੇ ਦਾ ਘਰੋਂ ਚੱਕਿਆ ਵੀਰੇ। ਮੇਰੇ ਭਰਾ ਦੇ ਕੈਮਰੇ ਚੱਲੀ ਜਾਂਦੇ, ਕੈਮਰਿਆਂ ਦੇ ਵਿੱਚ ਆਈ ਜਾਂਦਾ। 5 ਵਜੇ ਮੇਰੇ ਭਰਾ ਨੂੰ ਲੈ ਗਿਆ ਚੱਕ ਕੇ ਤੇ ਇਹਨੇ 1:30 ਵਜੇ ਪਰਚਾ ਪਾਇਆ ਮੁੰਡੇ ਤੇ। ਹਰਿਆਣੇ ਦੀ ਦਾਰੂ ਘਰੋਂ ਥਾਣੇ ਚੋਂ ਲੈ ਕੇ ਗੱਡੀ ਬਦਲ ਕੇ ਦੂਰ ਦੀ ਸੜਕ ਦੇ ਬਾਹਰ ਬਾਹਰ ਦੀ ਆਣ ਕੇ ਮੰਡੀ 'ਚ ਰੱਖ ਕੇ ਮਨਾ ਕੇ ਆਖੇ ਇੱਥੇ ਕੀ ਕਰਦੇ ਆ ਓਏ, ਅਸੀਂ ਜਿਵੇਂ ਜਿਵੇਂ ਕਵਾਂਗੇ ਉਵੇਂ ਉਵੇਂ ਕਹਿਣਾ। ਉਵੇਂ ਉਹ ਕਹੀ ਗਏ, ਆਂਦੇ ਬਾਈ ਅਸੀਂ ਇੱਥੇ ਦਾਰੂ ਵੇਚਦੇ ਆ। ਉਵੇਂ ਉਵੇਂ ਕਹਿ ਕਹਿ ਕੇ ਕੁੱਟ ਕੁੱਟ ਕੇ ਫੇਰ ਜਾ ਕੇ ਸਮਾਤਾ, ਸਮਾ ਕੇ ਸੁੱਤੇ ਪਏ ਨੂੰ ਫੇਰ ਇਹਨੇ ਢਾਹ ਲਿਆ। ਉਹਨੂੰ ਮੁੰਡੇ ਨੂੰ ਅੱਧਾ ਘੰਟਾ ਕੁੱਟਿਆ, ਮੇਰੇ ਭਰਾ ਨੂੰ ਬੇਰਹਿਮੀ ਦੇ ਨਾਲ ਇਹਨੇ ਘੰਟਾ ਇੱਕ ਕੁੱਟਿਆ, ਬਹੁਤ ਬੁਰੀ ਹਾਲਤ ਨਾਲ ਮਾਰਿਆ। ਤਿੰਨ ਜਾਣੇ ਆ, ਦੂਜਿਆਂ ਦੇ ਨਾਂ ਦਾ ਨਹੀਂ ਮੈਨੂੰ ਪਤਾ ਕੀ। ਇਹ ਚਾਰਾਂ ਜਣਿਆਂ ਦੀਆਂ ਵਰਦੀਆਂ ਲੈ ਜਾਣ ਤੇ ਸਾਨੂੰ ਬਸ ਉਹਦੇ ਉਹਦੇ ਹੀ ਸਾਨੂੰ ਵੀ ਐਂ ਹੋ ਜਾਊਗਾ, ਅਸੀਂ ਸ਼ਿਕਾਰ ਕਰ ਦਾਂਗੇ। ਹਾਂ, ਨਾਲੇ ਦਾਰੂ ਪੀਂਦੇ ਸੀ, ਸਾਹਮਣੇ ਪੈਗ ਲਾ ਕੇ ਪੀ ਕੇ ਅੰਦਰ ਸੱਟ ਕੇ ਕੁੱਟਦੇ ਸੀਗੇ। ਬਹੁਤ ਬੁਰੀ ਹਾਲਤ ਨਾਲ ਕੁੱਟਿਆ ਇਹਨਾਂ ਨੇ, ਜਾਣੀ ਕਿ ਉਹਦੇ ਇਹਨਾਂ ਦਾ ਸ਼ੁਗਲ ਮੇਲਾ ਹੀ ਬਣਾ ਲਿਆ ਇਹਨਾਂ ਨੇ। ਇਹਨਾਂ ਨੇ ਮੇਰੇ ਭਰਾ ਨੂੰ ਦਿਨ ਹੀ ਚੜ੍ਹ ਗਿਆ ਕੁੱਟਦਿਆਂ ਇਹਨੂੰ, ਕੁੱਟ ਕੁੱਟ ਬੁਰਾ ਹਾਲ ਕਰਤਾ। ਗਿੱਟੇ ਦੀ ਹੱਡੀ ਵੀ ਟੁੱਟੀ ਆ, ਉਵੇਂ ਉਹਦੇ ਮੀਡੀਆ ਵਿੱਚ ਵੀ ਆਈ ਜਾਂਦਾ ਵਾ। ਪੈਰ ਦੀ ਹੱਡੀ ਤੋੜੀ ਹੋਈ ਆ, ਇੱਥੇ ਉਹਦੇ ਡਾਂਗਾਂ ਮਾਰੀਆਂ ਹੋਈਆਂ ਸੀਗੀਆਂ ਢਿੱਡ ਦੇ ਵਿੱਚ। ਬਹੁਤ ਬੁਰੀ ਹਾਲਤ ਨਾਲ ਜਿਵੇਂ ਮੇਰੇ ਭਰਾ ਨੂੰ ਮਾਰਿਆ ਨਾ ਇਹ।